ਹੱਥ ਜੋੜ ਕੇ ਤੇ ਅਰਜ਼ਾਂ ਗੁਜ਼ਾਰਦਾ, ਕਰੇ ਬੇਨਤੀ ਪੱਲਾ ਗਲ ਪਾ। ਹੱਥ ਜੋੜ ਕੇ ਤੇ ਅਰਜ਼ਾਂ ਗੁਜ਼ਾਰਦਾ, ਕਰੇ ਬੇਨਤੀ ਪੱਲਾ ਗਲ ਪਾ। ਜੋ ਮੈਂ ਸੁਣ ਕੇ ਆਇਆ ਮੇਰੇ ਮਾਲਕਾ, ਜੋ ਮੈਂ ਸੁਣ ਕੇ ਆਇਆ ਮੇਰੇ ਮਾਲਕਾ, ਉਹ ਸੱਚੋ ਸੱਚ ਦਿਆਂਗਾ ਸੁਣਾ। ਜੋ ਸੁਣ ਕੇ ਆਇਆ ਮੇਰੇ ਮਾਲਕਾ, ਉਹ ਸੱਚੋ ਸੱਚ ਦਿਆਂਗਾ ਸੁਣਾ। ਇਕੱਠੇ ਹੋ ਕੇ ਬੇਈਮਾਨ ਪਹਾੜੀਆਂ, ਨਵੀਂ ਲਈ ਇੱਕ ਬਣਤ ਬਣਾ। ਇਕੱਠੇ ਹੋ ਕੇ ਬੇਈਮਾਨ ਪਹਾੜੀਆਂ, ਨਵੀਂ ਲਈ ਇੱਕ ਬਣਤ ਬਣਾ। ਖੂਨੀ ਹਾਥੀ ਮੰਗਵਾ ਲਿਆ ਉਹਨਾਂ ਨੇ, ਖੂਨੀ ਹਾਥੀ ਮੰਗਵਾ ਲਿਆ ਉਹਨਾਂ ਨੇ, ਉਹਨੂੰ ਦੇਣਗੇ ਸ਼ਰਾਬ ਪਿਲਾ। ਖੂਨੀ ਹਾਥੀ ਮੰਗਵਾ ਲਿਆ ਉਹਨਾਂ ਨੇ, ਉਹਨੂੰ ਦੇਣਗੇ ਸ਼ਰਾਬ ਪਿਲਾ। ਉਹਦੇ ਮੱਥੇ ਤੇ ਫੌਲਾਦੇ ਤਵੇ ਬੰਨ੍ਹ ਕੇ, ਦੇਣੀ ਬੂਹੇ ਨਾਲ ਟੱਕਰ ਮਰਾ। ਉਹਦੇ ਮੱਥੇ ਤੇ ਫੌਲਾਦੀ ਤਵੇ ਬੰਨ੍ਹ ਕੇ, ਦੇਣੀ ਬੂਹੇ ਨਾਲ ਟੱਕਰ ਮਰਾ। ਉਹਨਾਂ ਸੱਦ ਲਈ ਆਨੰਦਪੁਰ ਢਾਉਣ ਲਈ ਬਈ, ਉਹਨਾਂ ਸੱਦ ਲਈ ਆਨੰਦਪੁਰ ਢਾਉਣ ਲਈ, ਫੌਜ ਰਾਜਿਆਂ ਦੇ ਕੋਲ ਇੰਤਹਾ। ਉਹਨਾਂ ਸੱਦ ਲਈ ਆਨੰਦਪੁਰ ਢਾਉਣ ਲਈ, ਫੌਜ ਰਾਜਿਆਂ ਦੇ ਕੋਲ ਇੰਤਹਾ। ਮੇਰੀ ਬੇਨਤੀ, ਮੇਰੀ ਬੇਨਤੀ ਕਿ ਬੋਲੋ ਸੱਚੇ ਪਾਤਸ਼ਾਹ, ਲਵੋ ਤੁਸੀਂ ਵੀ ਕੋਈ ਹਾਥੀ ਮੰਗਵਾ। ਮੇਰੀ ਬੇਨਤੀ ਕਿ ਬੋਲੋ ਸੱਚੇ ਪਾਤਸ਼ਾਹ, ਲਵੋ ਤੁਸੀਂ ਵੀ ਕੋਈ ਹਾਥੀ ਮੰਗਵਾ। ਅੱਗੇ ਮਰਜ਼ੀ ਤੁਹਾਡੀ ਮੇਰੇ ਸ਼ਹਿਨਸ਼ਾਹ, ਅੱਗੇ ਮਰਜ਼ੀ, ਮਰਜ਼ੀ ਤੁਹਾਡੀ ਮੇਰੇ ਸ਼ਹਿਨਸ਼ਾਹ, ਮੈਂ ਤਾਂ ਦਿੱਤਾ ਆਪਣਾ ਫਰਜ਼ ਨਿਭਾ। ਅੱਗੇ ਮਰਜ਼ੀ ਤੁਹਾਡੀ ਮੇਰੇ ਸ਼ਹਿਨਸ਼ਾਹ, ਮੈਂ ਤਾਂ ਦਿੱਤਾ ਆਪਣਾ ਫਰਜ਼ ਨਿਭਾ।
ਅੱਗੋਂ ਕਲਗੀਧਰ ਦਸਮੇਸ਼ ਜੀ, ਰਹੇ ਖੁਸ਼ੀ ਵਿੱਚ ਥੋੜ੍ਹਾ ਮੁਸਕਰਾ। ਅੱਗੋਂ ਕਲਗੀਧਰ ਦਸਮੇਸ਼ ਜੀ, ਰਹੇ ਖੁਸ਼ੀ ਵਿੱਚ ਥੋੜ੍ਹਾ ਮੁਸਕਰਾ। ਹੋ ਜਿਹਦੇ ਵੱਲ ਸੱਚਾ ਸਾਹਿਬ ਦਲਬੀਰ ਸਿਆਂ, ਜਿਹਦੇ ਵੱਲ ਬਈ, ਜਿਹਦੇ ਵੱਲ ਸੱਚਾ ਸਾਹਿਬ ਦਲਬੀਰ ਸਿਆਂ, ਉਹਨੂੰ ਹੋਰ ਦੱਸ ਕੀਹਦੀ ਪਰਵਾਹ। ਜਿਹਦੇ ਵੱਲ ਸੱਚਾ ਸਾਹਿਬ ਦਲਬੀਰ ਸਿਆਂ, ਉਹਨੂੰ ਹੋਰ ਦੱਸ ਕੀਹਦੀ ਪਰਵਾਹ।